ਆਓ ਕੁਝ ਸਮਾਂ ਮਨ ਬਿਰਤੀਆਂ ਨੂੰ ਕਰੀਏ ਇਕਾਗਰ ਗੁਰਮਤਿ ਵਿਚਾਰਾਂ ਨਾਲ ਜੁੜਨ ਵਾਸਤੇ। ਗੁਰੂ ਫਤਿਹ ਦੀ ਸਾਂਝ ਪਾਵੋ, ਸਾਰੇ ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਜਦੋਂ ਬਾਬਰ ਦਾ ਜਾਨਸ਼ੀਨ ਹਮਾਯੂ ਸ਼ੇਰਸ਼ਾਹ ਸੂਰੀ ਤੋਂ ਬੁਰੀ ਤਰ੍ਹਾਂ ਹਾਰ ਖਾ ਕੇ ਵਾਪਸ ਆਇਆ, ਸੋਚਿਆ ਵੀ ਗੋਇੰਦਵਾਲ ਸਾਹਿਬ ਪੱਤਣ ਤੋਂ ਬਿਆਸ ਦਰਿਆ ਪਾਰ ਕਰਕੇ ਮੈਂ ਖਡੂਰ ਸਾਹਿਬ ਜਾਵਾਂਗਾ ਤੇ ਗੁਰੂ ਅੰਗਦ ਦੇਵ ਮਹਾਰਾਜ ਨੂੰ ਬੇਨਤੀ ਕਰਾਂਗਾ ਵੀ ਮੇਰੀ ਹਾਰ ਕਿਉਂ ਹੋਈ ਹੈ। ਪਰ ਜਦੋਂ ਗੁਰੂ ਦਰ ਤੇ ਪਹੁੰਚਿਆ, ਜਿਵੇਂ ਸੱਪ ਮਰ ਜਾਂਦਾ ਪਰ ਉਹ ਫਿਰ ਵੀ ਵਿਸ ਘੋਲੀ ਜਾਂਦਾ। ਸਿਆਣੇ ਕਹਿੰਦੇ ਰੱਸੀ ਸੜ ਜਾਂਦੀ ਹੈ ਪਰ ਉਹਦਾ ਵੱਟ ਨਹੀਂ ਜਾਂਦਾ। ਇਹਨੇ ਸੋਚਿਆ ਕਿ ਮੈਂ ਰਾਜਾ ਹਾਂ, ਗੁਰੂ ਅੰਗਦ ਦੇਵ ਜੀ ਮੈਨੂੰ ਸਲਾਮ ਕਹਿਣਗੇ, ਮੇਰਾ ਉਚੇਚਾ ਸਤਿਕਾਰ ਕਰਨਗੇ। ਪਰ ਗੁਰੂ ਅੰਗਦ ਦੇਵ ਜੀ ਬੱਚਿਆਂ ਨੂੰ ਗੁਰਮੁਖੀ ਪੜ੍ਹਾਉਣ ਵਿੱਚ ਮਸਰੂਫ ਰਹੇ। ਖਿਜੇ ਹੋਏ ਹਮਾਯੂ ਨੇ ਜਦੋਂ ਮਿਆਨ ਵਿੱਚੋਂ ਤਲਵਾਰ ਬਾਹਰ ਕੱਢਣ ਲਈ ਦਸਤੇ ਤੇ ਹੱਥ ਰੱਖਿਆ ਤੇ ਗੁਰੂ ਅੰਗਦ ਸਾਹਿਬ ਜੀ ਨੇ ਬਚਨ ਕਹੇ ਸਨ, ਹਮਾਯੂ ਇਹ ਹਾਰੀ ਹੋਈ ਤਲਵਾਰ ਇੱਕ ਫਕੀਰ ਤੇ ਕਿਉਂ ਉੱਠਣ ਲੱਗੀ ਹੈ? ਇਹ ਉਦੋਂ ਕਿੱਥੇ ਸੀ ਜਦੋਂ ਤੈਨੂੰ ਸ਼ੇਰਸ਼ਾਹ ਸੂਰੀ ਨੇ ਬੁਰੀ ਤਰ੍ਹਾਂ ਹਰਾ ਕੇ ਇਸ ਪਾਸੇ ਵੱਲ ਭੇਜਿਆ? ਜੇ ਹਮਾਯੂ ਤਲਵਾਰ ਬਾਹਰ ਕੱਢ ਲੈਂਦਾ ਤੇ ਸ਼ਹਾਦਤ ਗੁਰੂ ਅੰਗਦ ਦੇਵ ਮਹਾਰਾਜ ਦੇ ਸਮੇਂ ਵੀ ਹੋ ਸਕਦੀ ਸੀ। ਔਰ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਜਿਹੜੇ ਗੁਰੂ ਨਾਨਕ ਸਾਹਿਬ ਦੇ ਮਾਰਗ ਤੇ ਤੁਰਨ ਵਾਲੇ ਸਨ, ਉਹਨਾਂ ਨੇ ਪ੍ਰਣ ਵੀ ਕੀਤਾ ਸੀ, ਜਿਸ ਪਿਆਰੇ ਸਿਉ ਨੇਹ ਤਿਸ ਅੱਗੇ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੈ ਪਾਛੈ ਜੀਵਣਾ। ਉਹਨਾਂ ਦਾ ਪਿਆਰੇ ਨਾਲ ਸਨੇਹ ਸੀ, ਜੋ ਤੋ ਪ੍ਰੇਮ ਖੇਲਨ ਕਾ ਚਾਓ। ਉਹ ਇਹ ਪ੍ਰੇਮ ਦੀ ਖੇਡ ਖੇਡ ਰਹੇ ਸਨ ਕਿ ਮੇਰੇ ਪਿਆਰੇ ਨੇ ਜਿਹੜਾ ਸੱਚ ਦਾ ਮਾਰਗ ਦ੍ਰਿੜ ਕਰਵਾਇਆ, ਮੈਂ ਉਸ ਮਾਰਗ ਤੇ ਚੱਲਣਾ ਹੈ ਤੇ ਇਸ ਸੱਚ ਦੇ ਮਾਰਗ ਤੇ ਚੱਲਦਿਆਂ ਕੁਝ ਵੀ ਹੋ ਸਕਦਾ ਹੈ, ਉਹਦੀ ਕੋਈ ਪਰਵਾਹ ਨਹੀਂ। ਗੁਰੂ ਅਮਰਦਾਸ ਮਹਾਰਾਜ ਜੀ ਦੇ ਸਮੇਂ ਝੂਠੇ ਮੇਜਰਨਾਮੇ ਲਿਖ ਕੇ ਅਕਬਰ ਕੋਲ ਸ਼ਿਕਾਇਤਾਂ ਕੀਤੀਆਂ ਗਈਆਂ, ਪਰ ਅਕਬਰ ਸੁਲ੍ਹਾਕੁਨ ਸੁਭਾਅ ਦਾ ਹੋਣ ਕਰਕੇ ਉਹਨੇ ਸ਼ਿਕਾਇਤੀਆਂ ਨੂੰ ਸਗੋਂ ਝੂਠਾ ਪਾਇਆ। ਜਦੋਂ ਵੇਰੀਫਾਈ ਕੀਤਾ, ਗੁਰੂ ਕੀ ਬਾਣੀ ਨੂੰ ਸੁਣਿਆ ਤੇ ਜਿਹੜੇ ਸ਼ਿਕਾਇਤਾਂ ਕਰਨ ਵਾਲੇ ਸਨ ਕਿ ਗੁਰੂ ਕੀ ਬਾਣੀ ਦੇ ਵਿੱਚ ਇਸਲਾਮ ਦੇ ਵਿਰੁੱਧ ਬਹੁਤ ਕੁਝ ਲਿਖਿਆ। ਜਦੋਂ ਅਕਬਰ ਨੇ ਸੁਣਿਆ ਕਿ ਫਰੀਦਾ ਖਾਲਕ ਖਲਕ ਮੈਂ ਖਲਕ ਵਸੈ ਰੱਬ ਮਾਹੇ, ਮੰਦਾ ਕਿਸਨੂੰ ਆਖੀਐ ਜਾਂ ਤਿਸ ਬਿਨ ਕੋਈ ਨਾਹੀ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਤੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਮੇਂ ਵੀ ਸ਼ਹਾਦਤ ਹੋ ਸਕਦੀ ਸੀ ਜੇ ਅਕਬਰ ਸੁਲ੍ਹਾਕੁਨ ਸੁਭਾਅ ਦਾ ਨਾ ਹੁੰਦਾ, ਪਰ ਪ੍ਰਣ ਗੁਰੂ ਅਮਰਦਾਸ ਮਹਾਰਾਜ ਜੀ ਨੇ ਵੀ ਕੀਤਾ ਹੋਇਆ ਸੀ ਕਿ ਜਿਸ ਪਰਮਾਤਮਾ ਬਾਰੇ ਇਹ ਕਿਹਾ ਗਿਆ ਉਹ ਬੜਾ ਅਮੋਲਕ ਹੈ, ਕਿਸੇ ਕੀਮਤ ਤੇ ਨਹੀਂ ਜੇ ਮਿਲਦਾ। ਆ ਦੁਨਿਆਵੀ ਤੌਰ ਤੇ ਅਸੀਂ ਸਭ ਕੁਝ ਭੇਟਾ ਰੱਖ ਦਈਏ ਤੇ ਕਹੀਏ ਵੀ ਮਾਲਕ ਸ਼ਾਇਦ ਇਵੇਂ ਪ੍ਰਾਪਤ ਹੋਵੇ। ਜੇ ਕਿਤੇ ਸਤਿਗੁਰੂ ਤੇ ਪਰਮੇਸ਼ਰ ਇਵੇਂ ਮਿਲਦੇ ਹੁੰਦੇ ਤੇ ਜ਼ਰੂਰ ਉਹ ਕੇਵਲ ਅਮੀਰਾਂ ਦੇ ਘਰ ਹੁੰਦੇ, ਗਰੀਬ ਤਾਂ ਉਹਨੂੰ ਪਾ ਹੀ ਨਾ ਸਕਦਾ। ਪਰ ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ RAM ਲਿਆ ਹੈ ਮੋਲ। ਗੁਰੂ ਅਮਰਦਾਸ ਜੀ ਦੇ ਬਚਨ ਨੇ ਹਰ ਆਪ ਅਮੁੱਲਕ ਹੈ, ਮੁੱਲ ਨਾ ਪਾਇਆ ਜਾਏ, ਮੁੱਲ ਨਾ ਪਾਇਆ ਜਾਏ, ਕਿਸੈ ਵਿਟੋਂ ਰਹੇ ਲੋਕ ਵਿਲ ਲਾਏ। ਐਸਾ ਸਤਿਗੁਰ ਜੇ ਮਿਲੈ ਤਿਸਨੋ ਸਿਰ ਸੌਂਪੀਐ ਵਿੱਚੋਂ ਆਪ ਜਾਏ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਾ ਭਾਵ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਅੱਗੇ ਸਮਰਪਿਤ ਕੀਤਾ ਹੋਇਆ ਸੀ ਤੇ ਗੁਰੂ ਰਾਮਦਾਸ ਮਹਾਰਾਜ ਜੀ ਤੇ ਹਰ ਵੇਲੇ ਅੰਦਰੋਂ ਉਹਨਾਂ ਦੇ ਇਹੀ ਆਵਾਜ਼ ਪ੍ਰਗਟ ਹੁੰਦੀ ਸੀ ਕਿ ਹਮਰੀ ਜਾਤ ਪਾਤ ਗੁਰ ਸਤਿਗੁਰ। ਜੇ ਕੋਈ ਪੁੱਛਦਾ ਤੁਹਾਡੀ ਜਾਤ ਕਿਹੜੀ, ਕਹਿੰਦਾ ਜੀ ਮੇਰੀ ਜਾਤ ਮੇਰੇ ਸਤਿਗੁਰੂ ਹੈ। ਤੁਹਾਡੀ ਪਾਤ ਕਿਹੜੀ ਹੈ, ਗੋਤ ਕਿਹੜੀ ਹੈ? ਜੀ ਸਤਿਗੁਰੂ ਮੇਰੀ ਗੋਤ ਹੈ। ਹਮਰੀ ਜਾਤ ਪਾਤ ਗੁਰ ਸਤਿਗੁਰ। ਤੇ ਕਹਿੰਦੇ ਕੀ ਗੁਰੂ ਅੱਗੇ ਅਰਪਣ ਕੀਤਾ? ਤੇ ਸਾਹਿਬ ਕਹਿੰਦੇ ਹਮ ਵੇਚਿਓ ਸਿਰ ਗੁਰ ਕੇ, ਜਨ ਨਾਨਕ ਨਾਮ ਪਰਿਓ ਗੁਰ ਚੇਲਾ, ਗੁਰ ਰਾਖੋ ਲਾਜ ਜਨ ਕੇ। ਗੁਰੂ ਅੱਗੇ ਆਪਣਾ ਸਿਰ ਵੇਚ ਦਿੱਤਾ, ਭਾਵ ਸਿਰ ਝੁਕਾ ਦਿੱਤਾ, ਸਿਰ ਅਰਪਣ ਕਰ ਦਿੱਤਾ। ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਉ ਸੁਭਾਗਾ, ਗੁਰ ਕੀ ਬਚਨੀ ਹਾਟ ਬਕਾਨਾ, ਜਿਤ ਲਾਇਆ ਤਿਤ ਲਾਗਾ। ਸਭ ਕਹਿੰਦੇ ਮੈਂ ਆਪਣਾ ਆਪ ਗੁਰੂ ਦੇ ਨਾਮ ਬੈ ਕਰ ਦਿੱਤਾ, ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ। ਤੇ ਹੁਣ ਜਿਵੇਂ ਕੋਈ ਬੰਦਾ ਆਪਣੀ ਜ਼ਮੀਨ ਕਿਸੇ ਦੇ ਨਾਮ ਬੈ ਕਰੇ ਤੇ ਕਿਸੇ ਦੇ ਨਾਮ ਬੈ ਕਰਕੇ ਤੇ ਦੂਜੀ ਪਾਰਟੀ ਨੂੰ ਸੱਦ ਲਏ ਵੀ ਤੂੰ ਆਣ ਕੇ ਉੱਥੇ ਬੈਠ ਜਾ, ਤੇ ਵੇਖ ਲਓ 420 ਬਣਦੀ ਹੈ ਨਾ।
ਵੀ ਜਦੋਂ ਗੁਰੂ ਦੇ ਨਾਮ ਆਪਣੇ ਆਪ ਨੂੰ ਬੈ ਕਰ ਦਿੱਤਾ, ਇੰਤਕਾਲ ਕਰ ਦਿੱਤਾ, ਤੇ ਫਿਰ ਹੋਰ ਸਾਡੀ ਜ਼ਿੰਦਗੀ ਵਿੱਚ ਕੋਈ ਨਹੀਂ ਆਉਣਾ ਚਾਹੀਦਾ, ਚਾਹੇ ਉਹ ਜਠੇਰੇ ਹੋਣ, ਮੜੀਆਂ ਹੋਣ, ਗੁੱਗਾ ਹੋਵੇ, ਚਾਹੇ ਕੋਈ ਦਰਖਤਾਂ ਦੀ ਪੂਜਾ ਹੋਵੇ। ਤੇ ਜੇ ਕਿਸੇ ਹੋਰ ਨੂੰ ਆਪਾਂ ਲਿਆ ਕੇ ਬਿਠਾਵਾਂਗੇ ਤੇ ਸੱਚੀ ਮੁੱਚੀ ਧੋਖਾ ਹੈ, 420 ਹੈ। ਸਾਹਿਬ ਕਹਿੰਦੇ ਮੈਂ ਆਪਣਾ ਆਪ ਗੁਰੂ ਨੂੰ ਬੈ ਕਰ ਦਿੱਤਾ, ਮੈਂ ਬੰਦਾ ਬੈ ਖਰੀਦ ਤੇ ਗੁਰੂ ਦਾ ਬੈ ਖਰੀਦਿਆ ਹੋਇਆ ਬੰਦਾ ਹਾਂ, ਮੇਰੇ ਤੇ ਕਿਸੇ ਹੋਰ ਦਾ ਹੱਕ ਨਹੀਂ ਜੇ। ਇਸ ਕਰਕੇ ਸਿਰ ਅਰਪਣ ਕੀਤੇ ਗਏ ਕਿ ਸਤਿਗੁਰੂ ਜੀ ਭਾਵੇਂ ਸਿਰ ਕੱਟ ਲਵੋ ਤੇ ਭਾਵੇਂ ਹੱਥਾਂ ਦੇ ਵਿੱਚ ਤੁਸੀਂ ਝਾੜੂ ਪਕੜਾ ਕੇ ਝਾੜੂ ਫੇਰਨ ਦੀ ਸੇਵਾ ਲਾ ਦਿਓ, ਚਾਹੇ ਬਰਤਨ ਮਾਂਜਣ ਦੀ ਸੇਵਾ ਲਾ ਦਿਓ, ਅਸੀਂ ਦੁਨੀਆ ਦੇ ਹਰ ਉਤਰਾਅ ਚੜ੍ਹਾਅ ਵਿੱਚ, ਹਰ ਦੁੱਖ ਸੁੱਖ ਵਿੱਚ, ਹਰ ਗਰੀਬੀ ਅਮੀਰੀ ਵਿੱਚ, ਇੱਥੇ ਤੱਕ ਜੇ ਸਨਮਾਨ ਮਿਲੇ ਤਾਂ ਵੀ ਜੇ ਕੋਈ ਅਪਮਾਨ ਕਰੇ, ਅੱਜ ਤੋਂ ਬਾਅਦ ਸਤਿਗੁਰੂ ਤੁਹਾਨੂੰ ਛੱਡ ਕੇ ਹੋਰ ਕਿਸੇ ਥਾਂ ਤੇ ਨਹੀਂ ਜਾਣਾ। ਇਹਨੂੰ ਕਹਿੰਦੇ ਨੇ ਗੁਰੂ ਅੱਗੇ ਸਿਰ ਅਰਪਣ ਕਰਨਾ। ਔਰ ਗੁਰੂ ਰਾਮਦਾਸ ਜੀ ਨੇ ਆਪਣਾ ਸੀਸ ਗੁਰੂ ਦੇ ਅੱਗੇ ਵੇਚਿਆ, ਭਾਵ ਅਰਪਣ ਕੀਤਾ, ਕਹਿ ਦਿੰਦੇ ਮੈਂ ਗੁਰੂ ਦੇ ਨਾਮ ਕਰ ਦਿੱਤਾ ਆਪਣਾ ਸਿਰ। ਹੁਣ ਹਮਰੀ ਜਾਤ ਪਾਤ ਗੁਰ ਸਤਿਗੁਰ ਹਮ ਵੇਚਿਓ ਸਿਰ ਗੁਰ ਕੇ, ਜਨ ਨਾਨਕ ਨਾਮ ਪਰਿਓ ਗੁਰ ਚੇਲਾ ਗੁਰ ਰਾਖੋ ਲਾਜ ਜਨ ਕੇ। ਜਦੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਹੁੰਦੀ, ਜਿਨ੍ਹਾਂ ਨੂੰ ਸਿੱਖ ਧਰਮ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ, ਸਿਧਾਂਤ ਗੁਰੂ ਨਾਨਕ ਸਾਹਿਬ ਦਾ ਹੀ ਹੈ। ਦਸਵੇਂ ਪਾਤਸ਼ਾਹ ਤੱਕ ਤੁਸੀਂ ਹੈਰਾਨ ਹੋਵੋਗੇ ਕਿ ਹਰ ਉਹ ਸਿਧਾਂਤ ਜਿਹੜਾ ਗੁਰੂ ਨਾਨਕ ਸਾਹਿਬ ਨੇ ਦ੍ਰਿੜ ਕਰਾਇਆ, ਉਹਦੇ ਤੇ ਪਹਿਰਾ ਦਿੱਤਾ ਗਿਆ, ਉਹਨੂੰ ਅੰਤਮ ਰੂਪ ਦਿੱਤਾ। ਜੇ ਗੁਰੂ ਨਾਨਕ ਸਾਹਿਬ ਜੀ ਨੇ ਬਚਨ ਕਹੇ ਸ਼ਬਦ ਗੁਰੂ ਸੁਰਤ ਧੁਨ ਚੇਲਾ, ਤੇ ਹਰ ਜਾਮੇ ਵਿੱਚ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਤੇ ਦਸਵੇਂ ਪਾਤਸ਼ਾਹ ਨੇ ਫਿਰ ਹੁਕਮ ਕਰ ਦਿੱਤਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦਾ ਇਹ ਸਿਧਾਂਤ ਸੀ। ਜੇ ਗੁਰੂ ਨਾਨਕ ਸਾਹਿਬ ਜੀ ਤੋਂ ਆਪੇ ਗੁਰ ਚੇਲਾ ਦੀ ਮਰਿਆਦਾ ਸ਼ੁਰੂ ਹੋਈ, ਬਾਬਾ ਸੱਤਾ ਤੇ ਬਾਬਾ ਬਲਵੰਡ ਜੀ ਦੀ ਵਾਰ ਵਿੱਚ ਜ਼ਿਕਰ ਹੈ, ਗੁਰ ਚੇਲੇ ਰਹਿ ਰਾਸ ਕੀ ਈ ਨਾਨਕ ਸਲਾਮਤ ਥੀਵੰਦੈ। ਗੁਰੂ ਨਾਨਕ ਸਾਹਿਬ ਨੇ ਆਪਣੇ ਚੇਲੇ ਗੁਰੂ ਅੰਗਦ ਦੇਵ ਜੀ ਦੇ ਅੱਗੇ ਰਹਿਰਾਸ ਕੀਤੀ, ਬੇਨਤੀ ਕੀਤੀ, ਸਿਰ ਨਵਾ ਦਿੱਤਾ, ਆਪਣੇ ਚੇਲੇ ਨੂੰ ਗੁਰੂ ਬਣਾ ਦਿੱਤਾ, ਆਪ ਮੱਥਾ ਟੇਕ ਕੇ ਪਰਕਰਮਾ ਕੀਤੀਆਂ ਤੇ ਆਪ ਚੇਲੇ ਭਾਵ ਸੇਵਕ ਬਣ ਗਏ। ਕਿਸੇ ਨੇ ਕਿਹਾ ਉਲਟੀ ਗੰਗ ਵਹਾ ਦਿੱਤੀ ਹੈ।
ਲਾਲਾ ਦੌਲਤ ਰਾਏ ਨੇ ਵੀ ਲਿਖਿਆ ਵੀ ਸੁਣਿਆ ਜ਼ਰੂਰ ਸੀ ਉਲਟੀ ਗੰਗਾ ਬਹਿੰਦੀ, ਪਰ ਕਦੇ ਵੇਖੀ ਨਹੀਂ ਸੀ। ਗੁਰੂ ਘਰ ਦੇ ਵਿੱਚ ਉਲਟੀ ਗੰਗਾ ਬਹਿੰਦੀ ਵੇਖੀ ਹੈ। ਸਤਿਗੁਰਾਂ ਨੇ ਨੀਵਿਆਂ ਨੂੰ ਉੱਚਿਆਂ ਕੀਤਾ, ਪੈਰਾਂ ਨੂੰ ਬੜਾ ਵੱਡਾ ਸਤਿਕਾਰ ਦਿੱਤਾ ਗਰੀਬ ਨਵਾਜ ਨੇ। ਉਲਟਾ ਖੇਲ ਪਿਰਮ ਦਾ, ਪੈਰਾਂ ਉੱਪਰ ਸੀਸ ਨਵਾਇਆ। ਜਿਹੜੇ ਸੰਸਾਰ ਦੇ ਅੰਦਰ ਪੈਰ ਸਮਝੇ ਜਾਂਦੇ ਸਨ, ਉਹਨਾਂ ਨੂੰ ਸਿਰ ਵਰਗੇ ਸ਼੍ਰੋਮਣੀ ਬਣਾ ਦਿੱਤਾ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਆ ਦੁਨੀਆ ਡਰਦੀ ਹੈ ਵੀ ਜੇ ਕਿਸੇ ਨੀਵੇਂ ਨੂੰ ਉੱਚਿਆਂ ਕਰ ਦਿੱਤਾ ਤੇ ਫਲਾਣਾ ਕੀ ਕਵੇਗਾ ਵੀ ਤੂੰ ਮੈਨੂੰ ਛੱਡ ਕੇ ਗਰੀਬ ਵਾਲੇ ਪਾਸੇ ਖੜਾ, ਤੂੰ ਜੋਰਾਵਰ ਨੂੰ ਛੱਡ ਕੇ ਕਮਜ਼ੋਰ ਵਾਲੇ ਪਾਸੇ ਖੜਾ। ਪਰ ਜਦੋਂ ਗੁਰੂ ਤੇ ਪਰਮੇਸ਼ਰ ਨੀਵਿਆਂ ਨੂੰ ਉੱਚਿਆਂ ਕਰਦੇ ਨੇ, ਉਹ ਕਿਸੇ ਤੋਂ ਨਹੀਂ ਡਰਦੇ, ਚਾਹੇ ਉਹ ਪਹਾੜੀ ਰਾਜੇ ਹੋਣ, ਚਾਹੇ ਉਹ ਸਰਹੰਦ ਦਾ ਸੂਬੇਦਾਰ ਹੋਵੇ, ਚਾਹੇ ਦਿੱਲੀ ਦਾ ਹਾਕਮ ਔਰੰਗਜ਼ੇਬ ਹੋਵੇ, ਚਾਹੇ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਂ ਹੋਵੇ, ਚਾਹੇ ਔਰੰਗਜ਼ੇਬ ਦਾ ਭੇਜਿਆ ਹੋਇਆ ਜਰਨੈਲ ਖਵਾਜਾ ਮਹਿਮੂਦ ਅਲੀ ਖਾਂ ਹੋਵੇ, ਤੇ ਚਾਹੇ ਕਸ਼ਮੀਰ ਦਾ ਸੂਬੇਦਾਰ ਜ਼ਬਰਦਸਤ ਖਾਂ ਹੋਵੇ, ਪ੍ਰਭੂ ਪਿਆਰ ਵਾਲੇ ਜਦੋਂ ਨੀਵਿਆਂ ਨੂੰ ਉੱਚਿਆਂ ਕਰਦੇ ਨੇ, ਕਦੇ ਕਿਸੇ ਤੋਂ ਡਰਦੇ ਨਹੀਂ। ਇਹਦੇ ਬਦਲੇ ਉਹਨਾਂ ਨੂੰ ਹੱਥੀਂ ਵਸਾਏ ਨਗਰ ਛੱਡਣੇ ਪੈਣ ਤੇ ਛੱਡ ਦਿੰਦੇ ਨੇ, ਹੱਥੀਂ ਉਸਾਰੇ ਕਿਲੇ ਛੱਡਣੇ ਪੈਣ ਤਾਂ ਛੱਡ ਦਿੰਦੇ ਨੇ। ਜੇ ਸਰਬੰਸ ਤੱਕ ਵੀ ਕੁਰਬਾਨ ਹੋ ਜੇ ਤੇ ਕੋਈ ਪਰਵਾਹ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਦਸਾਂ ਪਾਤਸ਼ਾਹੀਆਂ ਵਿੱਚੋਂ ਵਾਹਦ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਨ੍ਹਾਂ ਦਾ ਪ੍ਰਕਾਸ਼ amritsar ਸ਼ਹਿਰ ਵਿੱਚ ਹੋਇਆ, ਗੁਰੂ ਕੀ ਨਗਰੀ ਵਿੱਚ। ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਨਨਕਾਣਾ ਸਾਹਿਬ, ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਮੱਤੇ ਕੀ ਸਰਾਂ ਦਿੱਲੀ ਗਏ ਤੇ ਜਾ ਕੇ ਕਹਿ ਦਿੱਤਾ ਵੀ ਸਭ ਤੋਂ ਪਿਆਰੀ ਜਿੰਦ ਜਾਨ ਹੈ, ਸਭ ਤੋਂ ਪਿਆਰੇ ਪ੍ਰਾਣ ਨੇ। ਤੇ ਗੁਰੂ ਤੇਗ ਬਹਾਦਰ ਸਾਹਿਬ ਮਜਲੂਮਾਂ ਦੀ ਰਾਖੀ ਕਰਨ ਵਾਸਤੇ, ਧਰਮ ਦੀ ਚਾਦਰ ਬਣਨ ਵਾਸਤੇ, ਆਪਣੀ ਜਾਨ ਤੱਕ ਤਿਆਗਣ ਵਾਸਤੇ ਤੁਰ ਪਏ ਸਨ। ਇਹ ਹੈ ਗੁਰਮਤਿ ਦੇ ਅੰਦਰ ਤਿਆਗ। ਸਾਹਿਬ ਕਹਿੰਦੇ ਜੇ ਤਿਆਗਣਾ ਪਵੇ ਤੇ ਫਿਰ ਮਜਲੂਮਾਂ ਦੀ ਖਾਤਰ, ਕਮਜ਼ੋਰਾਂ ਦੀ ਖਾਤਰ ਜੇ ਕਿਤੇ ਸਵਾਸ ਵੀ ਤਿਆਗਣੇ ਪੈਂਦੇ ਨੇ, ਸਰੀਰ ਵੀ ਤਿਆਗਣਾ ਪੈਂਦਾ ਤੇ ਤਿਆਗ ਦਿਓ। ਗੁਰੂ ਘਰ ਦੇ ਵਿੱਚ ਇਹ ਦ੍ਰਿੜ ਕਰਾਇਆ ਗਿਆ।
ਹੁਣ ਹਰ ਸ਼ਹਾਦਤ ਨੂੰ ਸਿਰ ਲੱਗਣਾ ਕਿਹਾ ਜਾਂਦਾ ਹੈ, ਤੇ ਪ੍ਰਭੂ ਪਿਆਰੇ ਇਹ ਧਾਰਨਾ ਵੀ ਲਾਉਂਦੇ ਸਨ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਉਹ ਸਿਰ ਭਾਵੇਂ ਧੜ ਤੋਂ ਕੱਟੇ ਜਾਣ ਤੇ ਭਾਵੇਂ ਧੜ ਨਾਲ ਜੁੜੇ ਰਹਿਣ, ਜਦੋਂ ਵੀ ਕੋਈ ਸ਼ਹਾਦਤ ਹੁੰਦੀ ਹੈ ਉਹਦੇ ਬਾਰੇ ਕਿਹਾ ਵੀ ਇੰਨੇ ਸਿਰ ਲੱਗੇ ਨੇ। ਕੋਟਾਨ ਕੋਟ ਸ਼ੁਕਰ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ, ਅਕਾਲ ਪੁਰਖ waheguru ਜੀ ਦਾ, ਆਪ ਸਾਰੀਆਂ ਸੰਗਤਾਂ ਦਾ, ਪ੍ਰਬੰਧਕਾਂ ਦਾ ਜਿਨ੍ਹਾਂ ਨੇ ਦਾਸ ਨੂੰ ਸਮਾਂ ਦੇ ਕੇ ਨਵਾਜਿਆ ਹੈ। ਫਿਰ ਕਿਤੇ ਸਮਾਂ ਮਿਲਿਆ ਤੇ ਜ਼ਰੂਰ ਹਾਜ਼ਰੀ ਭਰ ਕੇ ਆਪ ਸੰਗਤਾਂ ਦੇ ਦਰਸ਼ਨ ਕਰਾਂਗੇ। ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਤੋਂ ਖਿਮਾ ਕਰ ਦੇਣਾ। ਬੁਲਾਓ ਫਤਿਹ ਸਾਰੇ ਪਿਆਰ ਸਹਿਤ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।